ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਲੇ ਗੌੜ ਮਹੱਲਾ ਚੌਥਾ। ਮੇਰੇ ਮਨ ਹਰ ਭਜ ਸਭ ਕਿਲਬਿਖ ਕਾਟੇ, ਹਰ ਹਰ ਉਰ ਧਾਰਿਓ ਗੁਰ ਪੂਰੈ, ਮੇਰਾ ਸੀਸ ਕੀਜੈ ਗੁਰ ਵਾਟ। ਰਹਾਉ। ਮੇਰੇ ਹਰ ਪ੍ਰਭ ਕੀ ਮੈਂ ਬਾਤ ਸੁਣਾਵੈ, ਤਿਸ ਮਨ ਦੇਵਉ ਕਟ ਕਾਟ। ਹਰ ਸਾਜਨ ਮੇਲਿਓ ਗੁਰ ਪੂਰੈ, ਗੁਰ ਬਚਨ ਬਿਕਾਨੋ ਹਟ ਹਾਟ। ਮਕਰ ਪਰਾਗ ਦਾਨ ਬਹੁ ਕੀਆ, ਸਰੀਰ ਦਿਓ ਅਧ ਕਾਟ। ਬਿਨ ਹਰ ਨਾਮ ਕੋ ਮੁਕਤ ਨ ਪਾਵੈ, ਬਹੁ ਕੰਚਨ ਦੀਜੈ ਕਟ ਕਾਟ। ਹਰ ਕੀਰਤ ਗੁਰਮਤਿ ਜਸ ਗਾਇਓ, ਮਨ ਉਘੜੈ ਕਪਟ ਕਪਾਟ। ਤ੍ਰਿਕੁਟੀ ਫੋਰ ਭਰਮ ਪਉ ਭਾਗਾ, ਲਜ ਭਾਨੀ ਮਟਕੀ ਮਾਟੇ। ਕਲ ਜੁਗ ਗੁਰ ਪੂਰਾ ਤਿਨ ਪਾਇਆ, ਜਿਨ ਤੁਰ ਮਸਤਕ ਲਿਖੈ ਲਿਲਾਟ। ਜਨ ਨਾਨਕ ਰਸ ਅੰਮ੍ਰਿਤ ਪੀਆ, ਸਭ ਲਾਥੇ ਭੁਗਤ ਕਾਟ। ਚੱਕਾ ਏਕੇ ਮਾਲੇ ਗੌੜ ਮਹੱਲਾ ਪੰਜਵਾਂ। ਇਕ ਓੰਕਾਰੀ ਸਤਿਗੁਰ ਪ੍ਰਸਾਦਿ। ਮਨ ਟਹਿਲੇ ਹਰ ਸੁਖ ਸਾਰੇ, ਬੁਰ ਟਹਿਲਾਂ ਝੂਠੀਆਂ ਨਿਤ ਕਰੈ ਜਮ ਸਿਰ ਮਾਰ। ਰਹਾਉ। ਜਿਨਾ ਮਸਤਕ ਲਿਖਿਆ ਤੇ ਮੇਲੈ ਸੰਗਾਰੀ, ਸੰਸਾਰ ਭਉਜਲ ਤਾਰਿਆ ਹਰਿ ਸੰਤ ਪੁਰਖ ਅਪਾਰੀ। ਨਿਜ ਚਰਨ ਸੇਵ ਸਾਧ ਕੀ ਤੈ ਲੋਭ ਮੋਹ ਬਿਕਾਰੀ, ਸਭ ਤਜੋ ਦੂਜੀ ਆਸੜੀ ਰਖ ਆਸ ਇਕ ਨਿਰੰਕਾਰੀ। ਕੋਤ ਭਰਮ ਭੂਲੈ ਸਕਤਾ, ਬਿਨ ਗੁਰ ਅੰਧ ਅੰਧਾਰੀ। ਧੁਰਹੁ ਬਿਨਾਸ ਹੋਇਆ ਕੋ ਨ ਮੇਟਨ ਹਾਰੀ, ਅਗਮ ਰੂਪ ਗੋਬਿੰਦ ਕਾ ਅਨਿਕ ਨਾਮ ਅਪਾਰੀ। ਧੰਨ ਧੰਨ ਤੇ ਜਨ ਨਾਨਕਾ ਜਿਨ ਹਰਿ ਨਾਮਾ ਉਰ ਧਾਰ। ਮਾਲੇ ਗੌੜ ਮਹੱਲਾ ਪੰਜਵਾਂ। ਰਾਮ ਨਾਮ ਕੋ ਨਮਸਕਾਰੀ, ਜਾ ਸੇ ਜਪਤੇ ਹੋਵਤ ਉਧਾਰ। ਰਹਾਉ। ਜਾ ਕੈ ਸਿਮਰਨ ਮਿਟੈ ਧੰਦੇ, ਜਾ ਕੈ ਸਿਮਰਨ ਕੁੱਲੈ ਛੁਟੈ ਬੰਧੇ। ਜਾ ਕੈ ਸਿਮਰਨ ਮੂਰਖ ਚਤੁਰ, ਜਾ ਕੈ ਸਿਮਰਨ ਕੁੱਲੈ ਉਧਰ। ਜਾ ਕੈ ਸਿਮਰਨ ਭਉ ਦੁਖ ਹਰੈ, ਜਾ ਕੈ ਸਿਮਰਨ ਅਪਦਾ ਟਰੈ। ਜਾ ਕੈ ਸਿਮਰਨ ਮੁਚਤ ਪਾਪੇ, ਜਾ ਕੈ ਸਿਮਰਨ ਨਹੀਂ ਸੰਤਾਪੇ। ਜਾ ਕੈ ਸਿਮਰਨ ਰਿੱਧ ਵਿਗਾਸੇ, ਜਾ ਕੈ ਸਿਮਰਨ ਕਵਲਾ ਦਾਸੇ। ਜਾ ਕੈ ਸਿਮਰਨ ਨਿਧ ਨਿਧਾਨੇ, ਜਾ ਕੈ ਸਿਮਰਨ ਤਰੈ ਨਿਦਾਨੇ। ਪਤਿਤ ਪਾਵਨ ਨਾਮ ਹਰੀ, ਕੋਟ ਭਗਤ ਉਧਾਰ ਕਰੀ। ਹਰਿ ਦਾਸ ਦਾਸਾਂ ਦੀਨ ਸਰਨੇ, ਨਾਨਕ ਮਾਥਾ ਸੰਤ ਚਰਨੇ। ਹਰਿ ਦਾਸ ਦਾਸਾਂ ਦੀਨ ਸ਼ਰਨੇ, ਨਾਨਕ ਮਾਥਾ ਸੰਤ ਚਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।